ਸਲਾਮ ਤੋਂ ਸ਼ੁਰੂ ਕਰੋ।
ਹਾਂਜੀ, ਅਸਲਾਮ ਅਲੈਕੁਮ ਰਹਿਮਤੁল্ਲਾਹਿ ਵਬਰਕਾਤੁਹੂ। ਜੈ ਪੀਰਾਂ ਦੀ, ਜੈ ਮਸਤਾ ਦੀ, ਜੈ ਟਿੰਡੀ ਸ਼ਾਹ ਦਰਬਾਰ ਦੀ। HOSHIARPUR ਐਸਡੀ ਕਾਲਜ, ਮਹੱਲਾ ਦੀਪ ਨਗਰ, ਪੀਰ ਬਾਬਾ ਟਿੰਡੀ ਸ਼ਾਹ ਦਰਬਾਰ, ਗੱਦੀ ਨਸੀਨ ਸਾਈਂ ਆਸ਼ੂ ਮਹੰਤ ਜੀ, ਜੋ ਕਿ ਹਰ ਸਾਲ ਕੀ ਤਰ੍ਹਾਂ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਛੱਬੀ ਤਰੀਕ ਕੀ ਮਹਿੰਦੀ ਹੈ ਤੇ ਸਤਾਈ ਅਠਾਈ ਦਾ ਮੇਲਾ ਹੈ। ਬੜੇ ਜ਼ੋਰੋ ਸ਼ੋਰੋ ਨਾਲ ਮੇਲਾ ਹੋ ਰਿਹਾ ਹੈ। ਹਰ ਸਾਲ ਕੀ ਤਰ੍ਹਾਂ ਬੜੇ ਹੁੰਮ ਹੁਮਾ ਕੇ ਸੰਗਤ ਨੇ ਆਣਾ ਹੈ। ਪੂਰੇ ਸ਼ਹਿਰ ਵਾਸੀਆਂ ਨੂੰ ਮੇਲੇ ਦੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਮਹੱਲੇ ਨੂੰ, ਸ਼ਹਿਰ ਵਾਸੀਆਂ ਨੂੰ। ਅੰਨੇ ਕਲਾਕਾਰ, ਬਹੁਤ ਵਧੀਆ ਵਧੀਆ ਕਲਾਕਾਰ ਆ ਰਹੇ ਹੈ। ਆਪਣੇ ਪਰਵੇਜ਼ ਅਲੀ, ਪਰ ਨਹੀਂ, ਪਰਵੇਜ਼ ਖਾਨ ਆ ਰਹੇ ਹੈ ਔਰ ਜੀ ਆਪਣੇ ਬਟਾਲੇ ਦਾ ਹੈਪੀ ਬ੍ਰਦਰ ਔਰ ਸਵ ਸਵਰਜੀਤ ਅਹ, ਕਵਾਲ, ਔਰ ਵੀ ਕਾਫੀ ਕਵਾਲ ਮਤਲਬ ਆ ਰਹੇ ਅੰਨੇ ਕਵਾਲ। ਵਧੀਆ ਤੋਂ ਵਧੀਆ ਹਰ ਸਾਲ ਕੀ ਤਰ੍ਹਾਂ ਬਹੁਤ ਜ਼ੋਰੋ ਸ਼ੋਰੋ 'ਚ ਮੇਲਾ ਮਨਾਇਆ ਜਾ ਰਿਹਾ ਹੈ। ਤੇ ਮਹਿੰਦੀ ਛੱਬੀ ਤਰੀਕ ਸ਼ਾਮੀ ਸੱਤ ਵਜੇ, ਫਿਰ ਸਤਾਈ ਤਰੀਕ ਨੂੰ ਝੰਡੇ ਦੀ ਰਸਮ ਹੋਊਗੀ। ਦੋ ਵਜੇ ਤੋਂ ਲਗਾ ਕੇ ਚਾਰ ਵਜੇ ਤੇ ਸ਼ੁਰੂ ਹੋ ਜਾਣਾ। ਦੋ ਵਜੇ ਝੰਡਾ ਘਰੋਂ ਆਊਗਾ ਸਾਡੇ ਤੇ ਪੰਜ ਵਜੇ ਝੰਡਾ ਚੜੂਗਾ। ਅਠਾਈ ਤਰੀਕ ਨੂੰ ਵੀ ਕਵਾਲੀਆਂ ਹੋਣਗੀ ਤੇ ਲੰਗਰ ਸਵੇਰ ਤੋਂ ਲਗਾ ਕੇ ਸ਼ਾਮ ਤੱਕ ਲੰਗਰ ਚੱਲੂਗਾ। ਤੇ ਸਾਰਿਆਂ ਨੂੰ ਆਉਣ ਦੀ ਗੁਜ਼ਾਰਿਸ਼ ਹੈ ਵੀ ਸਾਰੇ ਮੇਲੇ 'ਚ ਆਉਣ, ਮੇਲੇ ਦੀ ਰੌਣਕ ਵਧਾਉਣ, ਹੁੰਮ ਹੁਮਾ ਕੇ ਸਾਰੇ ਆਉਣ। ਤੇ ਸਾਰਿਆਂ ਨੂੰ ਅਸਲਾਮ ਅਲੈਕੁਮ, ਨਮਸਕਾਰ।